ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੰਡਸਟਰੀ ਦੀ ਜਿੰਦ ਜਾਨ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ ਪਾਣੀ ਦੁਨੀਆ ਨੂੰ ਹਮੇਸ਼ਾ ਲਈ ਅਲविदा ਕਹਿ ਗਏ ਨੇ ਬੜੇ ਦੁੱਖ ਦੀ ਗੱਲ ਹੈ ਬੜੇ ਨੇਕ ਇਨਸਾਨ ਬੜੇ ਅੱਛੇ ਫਨਕਾਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ ਵਾਰ ਆਤੇ ਆ ਜਿਹੜੇ ਹਸਾ ਕੇ ਵੀ ਢਿੱਡੀ ਪੀਣਾ ਮਾਦਣ ਤੇ ਜਾਂਦੇ ਬਹਿ ਰਵਾ ਰਿਹਾ ਜੀ ਮੇਰਾ ਮਨ ਬੜਾ ਪਰਿਆ ਹੋਇਆ ਹੈ ਇਸ ਵੇਲੇ ਇੱਕ ਬਹੁਤ ਵੱਡਾ ਫਨਕਾਰ ਸਾਡੀ ਇਸ ਇੰਡਸਟਰੀ ਦੇ ਵਿੱਚੋਂ ਸਾਨੂੰ ਇੱਕ ਧਾਲਾ ਕੇ ਚਲਾ ਗਿਆ ਉਹ ਸੀਗੇ ਸਰਦਾਰ ਰਸਵਿੰਦਰ ਭੱਲਾ ਜੀ ਬੜੇ ਦੁਖਦ ਦੀ ਗੱਲ ਹੈ ਕਿ ਹਲੇ ਐਡੀ ਕੋਈ ਉਮਰ ਵੀ ਸੀ ਹੈਗੀ ਉਹਨਾਂ ਨੂੰ ਹਲੇ ਜਾਣਾ ਨਹੀਂ ਸੀ ਚਾਹੀਦਾ ਬੜੀ ਲੋਡ ਸੀ ਉਹਨਾਂ ਦੀ ਇਸ ਇੰਡਸਟਰੀ ਨੂੰ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਆ ਕੇ ਉਹ ਖੜੇ ਹੋਏ ਉਹਨਾਂ ਨੇ ਬਹੁਤ ਵੱੱਲਾ ਮਾਰੀਆਂ ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸੇ ਤੇ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੰਡਸਟਰੀ ਦੀ ਜਿੰਦ ਜਾਨ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ ਪਾਣੀ ਦੁਨੀਆ ਨੂੰ ਵੈਫਲੀ ਅਲਬਿਦਾ ਕਹਿ ਗਏ ਨੇ ਬੜੇ ਦੁਖ ਦੀ ਗੱਲ ਹੈ ਬੜੇ ਨੇਕ ਇਨਸਾਨ ਬੜੇ ਅੱਛੇ ਫਨਕਾਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ بار ਆਤੇ ਆ ਜਿਹੜੇ ਹਸਾ ਕੇ ਵੀ ਢਿੱਡੀ ਮੀਨਾ ਮਾਦਾਨ ਤੇ ਜਾਂਦੇ ਹੋਏ ਰਵਾ ਰਹਿ ਸਕਦਾ ਮੇਰਾ ਮਨ ਬੜਾ ਭਰਿਆ ਹੋਇਆ ਹੈ ਇਸ ਵੇਲੇ ਇੱਕ ਬਹੁਤ ਵੱਡਾ ਫਨਕਾਰ ਸਾਡੀ ਇਸ ਅਕੈਡਮੀ ਦੇ ਵਿੱਚੋਂ ਸਾਨੂੰ ਇੱਕ ਢਾਹ ਲਾ ਕੇ ਚਲਾ ਗਿਆ ਉਹ ਸੀਗੇ ਸਰਦਾਰ ਜਸਵਿੰਦਰ ਭੱਲਾ ਜੀ ਬੜੇ ਦੁਖਾਂ ਦੀ ਗੱਲ ਹੈ ਕਿ ਹਲੇ ਐਡੀ ਕੋਈ ਉਮਰ ਪੀਸੀ ਹੈਗੇ ਉਹਨਾਂ ਨੂੰ ਹਲੇ ਜਾਣਾ ਨਹੀਂ ਸੀ ਚਾਹੀਦਾ ਬੜੀ ਲੋਡ ਸੀ ਉਹਨਾਂ ਦੀ ਇਸ ਇੰਡਸਟਰੀ ਨੂੰ ਫੈਲਮ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਆ ਕੇ ਉਹ ਖੜੇ ਹੋਏ ਉਹਨਾਂ ਨੇ ਬਹੁਤ ਵੱੱਲਾ ਮਾਰੀਆਂ ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ ਤੇ ਉਹਨਾਂ ਦੇ ਪਰਿਵਾਰ ਨੂੰ ਪਾੜਾ ਮੰਨਣ ਦਾ ਬਲ ਬਖਸ਼ੇ ਹੋਵੇ ਉਹ ਰੋਹੀ ਤਰ੍ਹਾਂ ਸਾਰਾ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੰਡਸਟਰੀ ਦੀ ਜਿੰਦ ਜਾਨ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ ਪਾਣੀ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ ਬੜੇ ਦੁੱਖ ਦੀ ਗੱਲ ਹੈ ਬੜੇ ਨੇਕ ਇਨਸਾਨ ਬੜੇ ਅੱਛੇ ਫਨਕਾਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ ਵਾਰ ਆਉਂਦੇ ਆ ਜਿਹੜੇ ਹਸਾ ਕੇ ਵੀ ਢਿੱਡੀ ਪੀਣਾ ਮਾਦਣ ਤੇ ਜਾਂਦੇ ਹੋਏ ਰਵਾ ਰਿਹਾ ਮੇਰਾ ਮਨ ਬੜਾ ਭਰਿਆ ਹੋਇਆ ਹੈ ਇਸ ਵੇਲੇ ਇੱਕ ਬਹੁਤ ਵੱਡਾ ਫਨਕਾਰ ਸਾਡੀ ਇਸ ਇੰਡਸਟਰੀ ਦੇ ਵਿੱਚੋਂ ਸਾਨੂੰ ਇੱਕ ਢਾਹ ਲਾ ਕੇ ਚਲਾ ਗਿਆ ਉਹ ਸੀਗੇ ਸਰਦਾਰ ਜਸਵਿੰਦਰ ਭੱਲਾ ਜੀ ਬੜੇ ਦੁਖਾਂ ਦੀ ਗੱਲ ਹੈ ਕਿ ਹਲੇ ਐਡੀ ਕੋਈ ਉਮਰ ਵੀ ਸੀ ਹੈਗੀ ਉਹਨਾਂ ਨੂੰ ਹਲੇ ਜਾਣਾ ਨਹੀਂ ਸੀ ਚਾਹੀਦਾ ਬੜੀ ਲੋਡ ਸੀ ਉਹਨਾਂ ਦੀ ਇਸ ਇੰਡਸਟਰੀ ਨੂੰ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਆ ਕੇ ਉਹ ਫੜੇ ਹੋਏ ਉਹਨਾਂ ਨੇ ਬਹੁਤ ਵੱੱਲਾ ਮਾਰੀਆਂ ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ ਤੇ ਉਹਨਾਂ ਦੇ ਪਰਿਵਾਰ ਨੂੰ ਭਾੜਾ ਮੰਨਣ ਦਾ ਬਲ ਬਖਸ਼ੇ ਹੋਵਾ ਰਹੀ ਕੀ ਬਖਸ਼ਾ ਹੋਵਾ